ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜੱਜ ਭਾਜੀ ਹੁਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਤੇ ਇੱਕ ਆ ਝੋਟੀ ਬੜੀ ਖੂਬਸੂਰਤ ਤੁਹਾਨੂੰ ਦਿਖਾਉਣੀ ਆ। ਦੇਖ ਸਕਦੇ ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਤੇ ਸੋਹਣੀ ਝੋਟੀ ਆ ਜਿਹੜੀ। ਤੇ ਆ ਚਾਰ ਗਾਵਾਂ ਜਿਨ੍ਹਾਂ ਦੇ ਵਿੱਚੋਂ ਕੋਈ ਸੂਈ ਆ ਤੇ ਕੋਈ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਜੀ ਮਹਾਰਾਜ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਮਾਲ ਉਦੋਂ ਹੀ ਅੱਧੇ ਘੰਟੇ 'ਚ ਵਿਕ ਗਿਆ ਜੀ।
ਉਦਣ ਠੀਕ ਆ।
ਜਿਹੜੀਆਂ ਆਪਾਂ ਦੂਜੀਆਂ ਦੋ ਗਾਈਆਂ ਪਾਈਆਂ ਹੈ ਨਾ ਨਾਲ, ਮਤਲਬ ਉਦਾਂ ਹੀ ਛੋੜ ਪਾਇਆ ਸੀ ਜਿਹੜਾ ਤੋਰ ਕੇ ਵੀਡੀਓ ਦੇ ਵਿੱਚ, ਦੋ ਇਕੱਠੀਆਂ ਜਿਹੜੀਆਂ ਪਾਈਆਂ ਸੀ।
ਹਾਂਜੀ। ਹਾਂਜੀ। ਹਾਂਜੀ, ਜਿਹੜੀਆਂ ਆਉਣ ਵਾਲੀਆਂ ਸੀ ਹਲੇ।
ਹਾਂਜੀ, ਉਹ ਆਉਣ ਤਿੰਨ ਡਈਆਂ ਸੀ ਗਾਈਆਂ, ਇੱਕ ਆਹ ਵੱਖਰੀ ਆਉਂਦੀ ਸੀ ਵੱਛੀ, ਲਈਆਂ ਇੱਕੋ ਫਾਰਮ ਚੋਂ ਹੀ ਸਾਰੀਆਂ।
ਹਾਂਜੀ। ਹਾਂਜੀ। ਠੀਕ ਹੈ।
ਮਤਲਬ ਆ ਆਹ ਤੇ ਜੇ ਆਹ ਜਿਹੜੀ ਗਾਈ ਆ ਤੇ ਇੱਕ ਜਿਹੜੀ ਵੱਡੀ ਗਾਂ ਵੇਚੀ ਆਪਾਂ ਪੈਂਤੀ ਲੀਟਰ ਵਾਲੀ, ਹਾਂ ਉਹ ਉਦੋਂ ਹੀ ਵੇਚੀ ਤੁਹਾਡੀ ਵੀਡੀਓ ਤੇ।
ਅੱਛਾ, ਉਹ ਤਾਂ ਵੇਖ ਗਈ ਸੀ ਉਦਣ ਹੀ ਹਨਾ।
ਇੱਥੇ ਮੇਰੇ ਲਾਗੇ ਤਿੰਨ ਕਿਲੋਮੀਟਰ ਭਿੰਡੀਆਂ ਪਿੰਡ ਆ, ਉੱਥੇ ਲਈ ਉਹਨਾਂ ਬੰਦਿਆਂ ਨੇ, ਗਾਂ ਸੂਬੀ ਸੀ, ਠੀਕ ਹੈ ਕਿ ਨਹੀਂ?
ਹਾਂਜੀ। ਹਾਂਜੀ। ਠੀਕ ਠੀਕ ਹੈ।
ਉਹ ਆਪਾਂ ਗਾਂ ਉਹਨਾਂ ਨੂੰ ਦਿੱਤੀ ਹਰਪ੍ਰੀਤ ਜੀ ਇੱਕ ਲੱਖ ਤੇ ਬਾਰਾਂ ਹਜ਼ਾਰ ਦੀ, ਠੀਕ ਹੈ ਜੀ।
ਅੱਛਾ, ਠੀਕ ਹੈ।
ਉਹ ਉਹਨਾਂ ਨੂੰ ਹੁਣ ਬੰਦਿਆਂ ਨੂੰ, ਕੋਈ ਵਪਾਰੀ ਬੰਦੇ ਆਪਣੇ ਬਹੁਤ ਆਪਣੇ ਏਰੀਏ ਦੇ ਮਸ਼ਹੂਰ ਬੰਦੇ ਆ ਜਿਹੜੇ ਇੱਕ ਲੱਖ ਪੰਜੀ ਹਜ਼ਾਰ ਰੁਪਈਆ ਲਾਉਣ ਡਏ ਆ, ਠੀਕ ਹੈ ਕਿ ਨਹੀਂ?
ਹਾਂਜੀ। ਅੱਛਾ।
ਉਹ ਕਹਿੰਦੇ ਵੀ ਨਹੀਂ, ਅਸੀਂ ਇੱਕ ਤੀਹ ਤੋਂ ਘੱਟ ਨਹੀਂ ਦੇਣੀ। ਉਹ ਵੀ ਬੰਦੇ ਵਪਾਰੀ ਬਣਨ ਲੱਗੇ ਨਵੇਂ, ਜਿਨ੍ਹਾਂ ਨੂੰ ਮੈਂ ਦਿੱਤੀ ਆ, ਉਹ ਵੀ ਤੁਹਾਡੇ ਚੈਨਲ ਤੇ ਵੀਡੀਓ ਪਾਇਆ ਕਰਨਗੇ।
ਅੱਛਾ, ਠੀਕ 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 ਹੈ।
ਬੜੀ ਵੱਡੀ ਵੱਛੀ ਸੀ, ਬਹੁਤ ਜ਼ਿਆਦੀ ਡਾਢੀ ਵੱਛੀ ਸੀ।
ਠੀਕ ਹੈ।
ਹੁਣ ਪਤਾ ਕੀ ਚੱਕਰ ਆਖ ਦਿੰਦੇ ਆ ਲੋਕੀ ਵੀ ਭਾਜੀ ਇੰਨੇ ਪੈਸੇ ਮੰਗ ਲੈਂਦੇ ਜਾਂ ਉਹ ਕਰ ਲੈਂਦੇ ਜੇ ਇਹ ਕਰ ਲੈਂਦੇ, ਪਰ ਸਾਡੀ ਵੀ ਮੇਰਾ ਭਰਾ ਬਣ ਕੇ ਮਜਬੂਰੀ ਹੁੰਦੀ ਆ।
ਹਾਂਜੀ।
ਆਹ ਹੁਣ ਵੇਖੋ ਤੁਸੀਂ, ਆਹ ਮੈਂ
ਚੀਜ਼ ਦਾ ਮੁੱਲ ਆ ਹੁਣ ਪਿੱਛੇ ਵੀ।
ਪਿੱਛੇ ਅਸੀਂ ਪੈਸੇ ਵੇਖੋ ਦੇ ਕੇ ਆਉਂਦੇ ਹੁੰਦੇ ਅਸੀਂ ਤੇ, ਪਰ ਜੇ ਅਸੀਂ ਹਜ਼ਾਰ ਦੋ ਹਜ਼ਾਰ ਬਣਾ ਰੁਪਏ ਜੀ ਲਈਏ ਤੇ ਫਿਰ ਵਪਾਰ ਕਾਹਦਾ ਦੱਸੋ? ਜੇ ਮੰਨ ਲਓ ਅਸੀਂ ਪੰਜ ਹਜ਼ਾਰ, ਜੇ ਲੱਖ ਰੁਪਈਆ ਅਸੀਂ ਲਾਇਆ ਮੰਨ ਲਓ, ਤੇ ਲੱਖ ਦੇ ਨਾਲ ਅਸੀਂ ਪੰਜ ਹਜ਼ਾਰ ਤੇ ਲੈ ਸਕਦੇ ਆ ਨਾ, ਤੇ ਹਜ਼ਾਰ ਦੋ ਹਜ਼ਾਰ ਖਰਚਾ ਲਾ ਲਓ, ਤਿੰਨ ਹਜ਼ਾਰ ਮੁਨਾਫਾ ਤਾਂ ਨਹੀਂ ਨਾ ਜ਼ਿਆਦਾ ਹੈਗਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਇਹ ਮੈਂ ਸਾਰੇ ਵੀਰਾਂ ਨੂੰ, ਵਪਾਰੀਆਂ ਨੂੰ ਬੇਨਤੀ ਕਰਦਾ, ਵਿੱਚੇ ਮੈਂ ਆਵਾਂ, ਮੈਂ ਆਪਣੀ ਵੀ ਗੱਲ ਨਾਲ ਹੀ ਕਰਦਾ ਵੀ ਮੇਰਾ ਵੀਰ ਦੁੱਧ ਅਗਲੇ ਨੂੰ ਸਹੀ ਦੱਸਿਆ ਕਰੋ।
ਬਾਕੀ ਹਾਂਜੀ। ਜੋ ਵੀ ਆ ਗੱਲ ਸਹੀ ਦੱਸੋ।
ਜੇ ਕਿਸੇ ਦੇ ਘਰ ਜਾ ਕੇ ਕੋਈ ਗਲਤੀ ਕੋਈ ਨਿਕਲਦੀ ਆ ਜਾਂ ਮੰਨ ਲਓ ਕੋਈ ਗਲਤ ਗੱਲ ਹੁੰਦੀ ਆ, ਉਹਨੂੰ ਮੇਰਾ ਵੀਰ ਉੱਥੇ ਹੀ ਕੰਪਰੋਮਾਈਜ਼ ਅਗਲੇ ਨਾਲ ਕਰੋ।
ਹਾਂਜੀ। ਹਾਂਜੀ।
ਅਸੀਂ ਵੀ ਕੰਪਰੋਮਾਈਜ਼, ਇਹ ਨਹੀਂ ਵੀ ਅਸੀਂ ਨਹੀਂ ਕਰਦੇ।
ਹਾਂਜੀ।
ਕਿਸੇ ਵੇਲੇ ਕਿਸੇ ਨਾਲ ਕੋਈ ਉਹਦੀ ਉਹਦਾ ਫੋਨ ਚੁੱਕੋ, ਉਹਦੀ ਗੱਲ ਸੁਣੋ, ਕਿਉਂਕਿ ਅਗਲੇ ਵੀਰ ਨੇ ਵੀ ਪੈਸੇ ਲਾਏ ਹੁੰਦੇ ਆ।
ਹਾਂਜੀ ਹਾਂਜੀ। ਸਾਹ ਵਾਲੀਆਂ ਚੀਜ਼ਾਂ ਵਾ ਕਈ।
ਸਾਹ ਵਾਲੀਆਂ ਚੀਜ਼ਾਂ ਕਦੀ ਵੀ ਕੁਝ ਹੋ ਸਕਦਾ।
ਹਾਂਜੀ ਹਾਂਜੀ।
ਇਹ ਆ ਵੀ ਜਿੰਨੇ ਪੈਸੇ ਲਾਏ ਉਹਦਾ ਵੀ ਦੁੱਖ ਸੁਣਨਾ ਚਾਹੀਦਾ ਵੀਰ ਜੀ। ਜੇ ਕੋਈ ਗੱਲ ਹੋਈ ਹੈ ਤੇ ਉਹਦਾ ਵੀ ਸੁਣੋ ਮੇਰਾ ਵੀਰ।
ਹਾਂਜੀ ਹਾਂਜੀ। ਚੀਜ਼ ਅਗਲੇ ਨੂੰ ਸਹੀ ਦੱਸੋ ਤੇ ਅਗਲੇ ਦੀ ਮਰਜ਼ੀ ਆ ਪੈਸੇ ਖਰਚੇ ਨਾ ਖਰਚੇ।
ਹਾਂ ਹਾਂ, ਅਗਲੇ ਨੂੰ ਕਹੋ ਵੀ ਯਾਰ ਆਹ ਚੀਜ਼ ਆ, ਮੰਨ ਲਓ ਹੁਣ ਹਰਪ੍ਰੀਤ ਜੀ ਆਹ ਵੱਛੀ ਆ, ਦੂਜਾ ਸੂਆ ਸੂਈ ਵੱਛੀ, ਉਹ ਵੱਛੀ ਲਈ ਇਹਦੀ ਫੜ ਕੇ ਯਾਰ, ਆਹ ਦੂਜਾ ਸੂਆ ਹਰਪ੍ਰੀਤ ਜੀ ਵੱਛੀ ਸੂਈ ਆ।
ਹਾਂਜੀ। ਹਾਂਜੀ।
ਉਦੋਂ ਮੈਂ ਵੱਛੀ ਲਈ ਸੀ ਗੱਭਣ, ਠੀਕ ਹੈ ਜੀ।
ਹਾਂਜੀ। ਹਾਂਜੀ।
ਇਹਦੇ ਡੇਟ ਮੁਤਾਬਕ ਹਰਪ੍ਰੀਤ ਜੀ ਵੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਆਹ ਜਿਹੜੀ ਹੁਣ ਵੀਹ ਆਉਣ ਡਈ ਹੈ ਜੀ, ਠੀਕ ਹੈ ਜੀ, ਅੱਜ ਦਸ ਤਰੀਕ ਆ, ਮੰਨ ਲਓ ਵੀ ਦਸ ਪੰਜ ਸੱਤ ਦਿਨ ਇਹਨੇ ਉੱਤੇ ਵੀ ਖੜਨੇ ਸੀ ਨਾ, ਹੈਨਾ।
ਹਾਂਜੀ। ਹਾਂਜੀ। ਦਸ ਦਿਨ ਹਾਂ ਰਹਿ ਗਏ। ਹਾਂਜੀ।
ਤੇ ਇਹ ਵੱਛੀ ਹੁਣ ਸੂ ਵੀ ਪਈ ਆ,
ਮਤਲਬ ਲਗਭਗ ਪੰਦਰਾਂ ਦਿਨ ਹੀ ਪਹਿਲਾਂ ਸੂਈ।
ਪੰਦਰਾਂ ਦਿਨ ਪਹਿਲਾਂ ਸੂਪੀ ਵੱਛੀ। ਉਹ ਵੱਛੀ ਇਹਨੇ ਵੇਖੋ ਕੀ ਦਿੱਤੀ ਹੈ, ਲਿਆਈ ਉਹਨਾਂ ਫੜ ਕੇ ਯਾਰ, ਠੀਕ ਹੈ ਨਾ।
ਹਾਂਜੀ।
ਤੁਹਾਨੂੰ ਅਸੀਂ ਵਿਖਾ, ਹਾਂ ਛੋਟੀ ਜਿਹੀ ਨੇ ਵੱਛੀ ਦਿੱਤੀ ਹੈ।
ਛੋਟੀ ਜਿਹੀ ਛੋਟੀ ਜਿਹੀ ਵੱਛੀ ਹੈ ਜਿਹੜੀ।
ਆਹ ਵੇਖੋ,
ਆਹ ਦੇਖ ਸਕਦੇ ਆ, ਨਿੱਕੀ ਜਿਹੀ ਵੱਛੀ ਬਿਲਕੁਲ ਹੀ।
ਆਹ ਵੇਖੋ, ਚੰਗੀ ਭਲੀ, ਇਹ ਨਹੀਂ ਵੀ ਦੁੱਧ ਵੀ ਹੁਣੇ ਤੁਸੀਂ ਦਿਖਾਓਗੇ ਸਾਰਾ ਭਾਵੇਂ ਚੁੰਗ ਜੇ ਗਾਈ ਨੂੰ।
ਇਹਦੇ
ਹਾਂ, ਆਹ ਵੇਖੋ ਨਾੜੂ ਵੀ ਬੱਚੇ ਦਾ, ਇੱਧਰ ਵੇਖੋ ਨਾਲ।
ਬੱਕਰੀ ਦੇ ਬੱਚੇ ਜਿੱਡੀ ਆ ਇਹਦੇ।
ਹਾਂ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ।
ਤੇ ਇਹ ਗੱਲ ਨਹੀਂ ਆ ਵੀ ਅਸੀਂ ਹੁਣ ਕਿਸੇ ਨੂੰ ਜਾ ਕੇ ਮਗਰ ਕਹੀਏ ਵੀ ਯਾਰ ਤੇਰੀ ਗਾਈ ਪਹਿਲਾਂ ਸੂਪੀ ਹੈ, ਕੀ ਕਹੀਏ ਅਗਲੇ ਨੂੰ ਹੁਣ ਯਾਰ ਅਸੀਂ ਉਹਦੇ ਘਰੋਂ ਟਿੱਪ ਕੇ ਪਾਸ ਕਰਕੇ ਗਾਈ ਲਿਆਂਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਰਪ੍ਰੀਤ ਜੀ, ਇਹ ਵੱਛੀ ਕੋ ਹੁਣ ਜਿਹੜਾ ਬੋਲਾ ਕਹਿ ਲਈਏ ਨਾ, ਇਹ ਪਰਸੋਂ ਪਾਈ, ਤੁਸੀਂ ਵੀਡੀਓ ਮੇਰੀ ਕਿਦਣ ਪਾਈ ਸੀ?
ਹਾਂਜੀ। ਆ ਪਰਸੋਂ ਵਾਲੀ ਛੱਡ ਕੇ ਦੋ ਦਿਨ ਪਹਿਲਾਂ ਪਾਈ ਸੀ।
ਦੋ ਦਿਨ ਪਹਿਲਾਂ। ਉਦਣ ਇਹ ਗਾਂ ਸੂਪੀ ਹਰਪ੍ਰੀਤ ਜੀ ਸ਼ਾਮਾਂ ਨੂੰ।
ਜਿਹੜੀ ਆ ਸ਼ੁੱਕਰਵਾਰ ਜਾਂ ਸ਼ਨੀਵਾਰ ਤੁਹਾਡੀ ਵੀਡੀਓ ਪਾਈ ਸੀ।
ਠੀਕ ਹੈ ਜੀ। ਹਾਂ, ਅੱਜ ਮੰਨ ਲਓ ਵੀ ਤੀਜਾ ਦਿਨ ਹੋ ਗਿਆ ਵਾ, ਚੌਥਾ।
ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਜਿਹੜਾ
ਕਈ ਵਾਰੀ ਗੱਡੀ 'ਚ ਚੜਿਆ ਚੁੜਿਆ ਸੂ ਪੈਂਦੀਆਂ ਵਾ।
ਹੁਣ ਇਹਦਾ ਕੱਦ ਵਜਨ ਵੇਖ ਲਓ ਵੱਛੀ ਦਾ ਕਿੱਡਾ ਵੱਡਾ ਵਾ।
ਕੱਦ ਵਜਨ ਪੱਖੋਂ ਪੂਰੀ ਜਵਾਨ ਹੈ, ਜੇ ਤਿਆਰ ਹੋਣਾ ਸੀ ਇਹਨੇ ਪੂਰੀ। ਚਲੋ ਕਈ ਵਾਰੀ ਗੱਡੀ ਗੁੱਡੀ ਚੜਨ ਨਾਲ ਪਹਿਲਾਂ ਸੂ ਪੈਂਦੀਆਂ। ਆਹ ਦੇਖ ਸਕਦੇ, ਥੱਲੇ ਫਿਰ ਵੀ ਚੰਗੀ ਤਿਆਰ ਹੋ ਗਈ ਆ, ਪਰ ਇਹ ਆ ਕਿ ਆਪਣੇ ਦਿਨਾਂ ਤੇ ਸੂੰਦੀ ਤੇ ਫਿਰ- ਹਾਂਜੀ।
ਇਹ ਵੀ ਹਰਪ੍ਰੀਤ ਜੀ ਹੁਣ ਦਿਨਾਂ 'ਚ ਆਉਣਾ ਦੁੱਧ। ਹੁਣ ਪਤਾ ਕੀ ਚੱਕਰ ਆ, ਉਹਨਾਂ ਉਹਨਾਂ ਨੂੰ ਛੱਡੀ ਨੂੰ ਅਜੇ ਥੋੜਾ ਚਿਰ ਹੋਇਆ ਸੀ, ਕਿਉਂਕਿ ਵੱਡੀ ਵੈੜ ਸੀ ਚੰਗੇ ਫਾਰਮ ਚੋਂ ਲਈ।
ਆਹ ਥਣ ਦੇਖ ਸਕਦੇ।
ਇਹ ਪਤਾ ਕਿਤਨਾ ਸੂਪੀ ਆ, ਮੈਂ ਤੁਹਾਨੂੰ ਦੱਸਦਾ।
ਹਾਂਜੀ।
ਇਹਨੂੰ ਅਸੀਂ ਪਾਤੀ ਆਣ ਕੇ ਰੱਸੀ ਦਾ ਤਲਿਆਰਾ, ਇਹ ਘੁੰਮੀ ਗਈ ਆ ਕੁੜੀ ਇਹ ਵੀ, ਉੱਥੇ ਖੁੱਲੀ ਰਹਿੰਦੀ ਸੀ ਫਾਰਮ 'ਚ, ਤੁਹਾਨੂੰ ਪਤਾ ਖੁੱਲੀ ਰਹਿੰਦੀ ਸੀ।
ਠੀਕ ਆ। ਹਾਂਜੀ ਹਾਂਜੀ।
ਬਾਕੀ ਹੁਣ ਹਰਪ੍ਰੀਤ ਜੀ ਬਰੀਡਾਂ ਦੇ ਮੁੱਲ ਆ, ਜੇ ਆਪਾਂ ਗੱਲ ਕਰੀਏ, ਇੱਧਰ ਵੇਖੋ, ਆਹ ਵੇਖੋ ਕੰਨ ਵੇਖੋ ਵੱਛੀ।
ਹਾਂਜੀ।
ਮੈਂ ਸਾਰੀਆਂ ਗਾਈਆਂ ਦੇ ਟੈਗ ਲਾ ਦਿੰਦਾ ਆਣ ਕੇ, ਆਹ ਲੈ ਇਹਦਾ ਵੀ ਲਾਇਆ ਜੀ, ਕਿਉਂਕਿ ਕਿਸੇ ਵੇਲੇ ਕੋਈ ਇਦਾਂ ਫਿਰ ਐਵੇਂ ਆਨਲਾਈਨ ਨੰਬਰ ਪਾ ਕੇ ਚੈੱਕ ਚੁੱਕ ਕਰਦਾ ਰਹਿੰਦਾ।
ਠੀਕ।
ਇੱਧਰ ਵੇਖੋ, ਆ ਪੂਰੀ ਵੇਖੋ ਬਰੀਡ, ਬੋਦੀ ਵਾਲੀ ਗਾਂ ਇਹਨੂੰ ਕਹਿੰਦੇ ਆ, ਠੰਡੀ ਸੀਲ।
ਹਾਂਜੀ ਹਾਂਜੀ। ਠੀਕ ਆ।
ਆਹ ਵੇਖੋ ਜਿੱਦਾਂ ਮਰਜ਼ੀ ਵੇਖੋ।
ਕੱਦ ਕਾਠ ਪੱਖੋਂ ਪੂਰੀ ਜਵਾਨ ਤੇ।
ਹੁਣ ਮੇਰੇ ਕੋ ਭਾਵੇਂ ਨਾ ਕੋਈ ਚਾਰ ਟਾਈਮ ਇਹਨੂੰ ਚਵਾਲੇ, ਜੇ ਕੰਡਾ ਆਪਣਾ ਨਾਲ ਲਿਆਵੇ, ਭਾਵੇਂ ਨਾ ਵੀ ਲਿਆਵੇ, ਉਹਦੇ ਘਰ ਦੀ ਵੀ ਗਰੰਟੀ ਹੈ।
ਹਾਂਜੀ। ਅੱਛਾ।
ਜੇ ਮੇਰੀ ਵੱਛੀ ਛੱਬੀ ਸਤਾਈ ਕਿਲੋ ਦੁੱਧ ਨਾ ਦਵੇ, ਤੁਹਾਡੀ ਵੀਡੀਓ ਤੇ ਕਹਿੰਦੇ ਆ, ਉਹਨਾਂ ਬੰਦਿਆਂ ਨੇ ਮੈਨੂੰ ਇੰਨੀ ਕੁ ਗਰੰਟੀ ਦਿੱਤੀ ਹੈ ਨਾ ਵੀ ਹਿਸਾਬ ਹੀ ਕੋਈ ਨਹੀਂ।
ਅੱਛਾ। ਹਾਂਜੀ। ਠੀਕ ਆ।
ਠੀਕ ਹੈ ਕਿ ਨਹੀਂ? ਵੀ ਇਹ ਗੱਲ ਦਾ ਤੁਹਾਨੂੰ ਵੀ ਪਤਾ। ਇੱਧਰ ਵੇਖੋ, ਦੋਵੇਂ ਬੰਨੇ ਪੈਪਾਂ ਲੱਗੀਆਂ ਵੱਛੀ ਨੂੰ।
ਅਜੇ ਤੇ ਹੁਣ ਬੋਲਾ ਹੀ ਹੋਣਾ ਇਹਦੇ ਕੋਲ।
ਹਾਂ ਹਾਂ ਹੁਣ ਤੇ ਖੱਟਾ ਬੋਲਾ ਅਜੇ ਅਜੇ ਪੀਲਾ ਬੋਲਾ ਜਿਹੜਾ ਸਤਾਰਾਂ ਕਿਲੋ ਹੋਊਗਾ ਰੁਪਏ ਜੀ ਲੀਟਰ ਵਾਲਾ, ਆਪਾਂ ਸੋਲਾਂ ਹੀ ਕਹਿ ਦਈਏ ਭਾਵੇਂ।
ਕਿੰਨਾ ਕੁ ਹੋਊਗਾ ਅਜੇ? ਅੱਛਾ।
ਹਾਂ, ਇਹ ਨਹੀਂ ਵੀ ਕੋਈ ਇਹਦੇ ਇਹੋ ਜਿਹੀ ਗੱਲ ਹੋਊਗੀ ਇਹਦਾ ਦੁੱਧ ਬਣ ਗਿਆ ਹੋਊਗਾ। ਇੱਧਰ ਵੇਖੋ, ਆਹ ਵੇਲਾ ਪੀਲੋ ਬੋਲਾ ਜੇ ਪੂਰਾ।
ਆ ਦੇਖ ਸਕਦੇ ਜੇ ਪੀਲਾ ਬੋਲਾ ਹੀ ਹੈ।
ਬਾਕੀ ਇਹ ਵੀ ਹੁਣ ਜਦੋਂ ਉਹਦਾ ਦਿਨ ਪੂਰੇ ਹੁੰਦੇ ਗਏ, ਵੱਛੀ ਨੇ ਅਰਮਾਨ ਨਾਲ ਛੱਬੀ ਸਤਾਈ ਕਿਲੋ ਦੁੱਧ, ਚਲੋ ਪੱਚੀ ਕਿਲੋ ਦੀ ਅਸੀਂ ਵੀ ਗਰੰਟੀ ਦੇ ਦਾਂਗੇ।
ਤੇ ਮੁੱਲ?
ਮੁੱਲ ਹਰਪ੍ਰੀਤ ਜੀ, ਜੇ ਤਾਂ ਮਾਲ ਆਪਣੇ ਟਾਈਮ ਨਾਲ ਸੂੰਦੀ ਫਿਰ ਤਾਂ ਅਸੀਂ ਲੈਣਾ ਸੀ ਨਫਾ।
ਹਾਂਜੀ।
ਠੀਕ ਹੈ ਜੀ। ਹੁਣ ਚਲੋ ਆਪਾਂ ਪੈਸੇ ਪੂਰੇ ਪਰ ਹੁਣ ਹੈਗੀ ਗੱਲ ਕੋਈ ਵੀ ਨਹੀਂ ਆ ਵੀ ਅਸੀਂ ਅਜੇ ਸਾਡਾ ਇਰਾਦਾ ਵੀ ਨਹੀਂ ਵੀ ਚੱਲ ਅਗਲੀ ਵੀਡੀਓ 'ਚ ਪਾ ਕੇ ਜਾਂ ਦੋ ਤਿੰਨਾਂ ਦਿਨਾਂ ਬਾਅਦ ਹਫਤੇ ਫੇਰ ਵੇਚ ਲਾਂਗੇ ਤਿਆਰ ਕਰਕੇ, ਪਰ ਚਲੋ ਉਦੋਂ ਕੋਈ ਮੁੱਲ ਹੋਰ ਹੋਣਾ ਸੀ।
ਕਿ ਦੁੱਧ ਤਿਆਰ ਕਰਕੇ। ਹਾਂਜੀ।
ਹੁਣ ਜੇ ਕੋਈ ਵੀਰ ਸਾਂਭ ਲੂਗਾ ਨਾ, ਹੁਣ ਮੁੱਲ ਹਰਪ੍ਰੀਤ ਜੀ ਇਹਦਾ ਪਝੱਤਰ ਹਜ਼ਾਰ ਆ, ਉਹ ਚੋਂ ਤੁਸੀਂ ਜਿੰਨਾ ਕਹਿੰਦੇ ਜੇ ਆਪਾਂ ਮਾਨ ਕਰ ਦਿੰਦੇ ਆ।
ਹਾਂਜੀ। ਹਾਂਜੀ। ਅੱਛਾ। ਦੋ ਛੱਡ ਦਈਏ, ਦੋ ਛੱਡ ਦਈਏ।
ਹਾਂਜੀ, ਕਿੰਨੇ ਛੱਡੀਏ ਯਾਰ? ਪੰਜ ਹੀ ਛੱਡਿਆ ਹਰਪ੍ਰੀਤ ਜੀ, ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਸੱਤਰ ਪੂਰੇ।
ਪਰ ਇਹ ਵੇਖ ਲਓ ਵੀ ਵੱਛੀ ਕਿੱਥੇ ਆਉਂਦੀ ਹੈ, ਇੱਧਰ ਵੇਖ ਲਓ।
ਠੀਕ ਆ।
ਠੀਕ ਹੈ ਜੀ। ਕੱਦ ਵੇਖ ਲਓ ਵੱਛੀ ਦਾ ਕਿੰਨਾ ਵਾ।
ਹਾਂਜੀ ਹਾਂਜੀ।
ਠੀਕ ਹੈ, ਫੁੱਲ ਬਰੀਡ ਵਾਲੀ ਆ, ਜਾਤ ਪਾਤ ਪੂਰੀ ਆ। ਹਵਾਨਾ ਕਿੱਥੋਂ ਸ਼ੁਰੂ ਹੋਣ ਡਿਆ, ਇੱਧਰ ਵੇਖੋ।
ਹਾਂਜੀ।
ਉਹ ਗਾਈ ਦੀ ਇੱਕ ਨਾ ਚੌੜਾ ਹਵਾਨਾ ਵੇਖੋ ਕਿੰਨਾ, ਨਾਲੇ ਮੁੜ ਚੋਂ ਇਹ ਵੇਖ ਲਓ ਵੀ ਕਿੰਨਾ ਚੌੜਾ ਹਵਾਨਾ, ਤੇ ਨਾ ਕੋਈ ਇਹ ਨਹੀਂ ਵੀ ਲਮਕਦਾ ਲੱਤਾਂ 'ਚ ਵੱਜਦਾ ਫਿਰਦਾ।
ਅਜੇ ਭਲਾ ਭੁਲਾ ਵੀ ਕੁਛ ਹੈਗੀਆਂ ਹਵਾਨੇ ਤੇ। ਚੜਾਈ ਚ ਹਵਾਨਾ। ਹਾਂਜੀ।
ਐ ਹਵਾਨੇ ਦੀ ਜਿਹੜੀ ਆ ਕੁਆਲਿਟੀ ਵਾਲਾ ਹਵਾਨਾ ਹੈ।
ਹਾਂਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਗੱਭਣ ਹੈ ਅਜੇ।
ਹਾਂਜੀ, ਇਹ ਹਰਪ੍ਰੀਤ ਜੀ, ਇਹ ਵੀ ਚੰਗੇ ਫਾਰਮ ਚੋਂ ਲਈ ਹਰਪ੍ਰੀਤ।
ਹਾਂ, ਇਹਦੇ ਵੀ ਦੇਖ ਸਕਦੇ ਆ ਤੇ ਮਿਲਕ ਵੇਨ ਚੰਗੀ ਲੱਗੀ ਹੈ ਇਹਦੀ ਵੀ। ਅਜੇ ਤਿਆਰ ਹੋਣੀ ਹੈ ਜੀ, ਢਿੱਲਾ ਹਵਾਨੇ 'ਚ ਕਾਫੀ ਆ ਜਿਹੜੀਆਂ
ਆਹ ਹਰਪ੍ਰੀਤ ਜੀ ਵੱਛੀ ਆਈ ਸੀ ਨਾਲ ਇਹ ਵੱਡੀ ਗਾਂ ਦੇ ਨਾਲ, ਇਹਦੇ ਨਾਲ।
ਜਿਹੜੀ ਵੇਗੀ ਆ।
ਹਾਂ, ਇਹ ਜਿਹੜੀ ਵੇਗੀ ਵੱਛੀ ਇਹ ਦਿੱਤੀ ਆਪਾਂ ਹਰਪ੍ਰੀਤ ਜੀ ਇੱਕ ਬਾਰਾਂ ਦੀ ਵੱਛੀ।
ਠੀਕ ਹੈ ਜੀ।
ਹਾਂਜੀ, ਇਹਦਾ ਪੈਂਤੀ ਕਿਲੋ ਦੀ ਅਗਲਿਆਂ ਨੂੰ ਆਖਿਆ ਭਾਵੇਂ ਸਾਡੇ ਕੋਲ ਸਟਾਂਪ ਤੇ ਲਿਖਾ ਲਓ, ਗਰੰਟੀ ਲਿਖਾ ਕੇ ਫਿਰ ਵੱਛੀ ਦਿੱਤੀ ਹਰਪ੍ਰੀਤ ਜੀ।
ਹਾਂਜੀ, ਠੀਕ ਹੈ।
ਹਾਂਜੀ, ਬਹੁਤ ਤਗੜੀ ਵੱਛੀ ਹਰਪ੍ਰੀਤ ਜੀ। ਇਹ ਉਦੋਂ ਬਲੈਰੋ ਚ ਮੰਨ ਲਾ ਵੀ ਆਹ ਨਾਲ ਵੱਛੀ ਪਾਈ ਬੜੇ ਜ਼ੋਰ ਨਾਲ, ਇੱਕੋ ਹੀ ਇਕੱਲੀ ਆਈ ਬੜੇ ਜ਼ੋਰ ਨਾਲ।
ਇੱਕੋ ਹੀ ਆਈ ਸੀਗੇ। ਹਾਂਜੀ ਹਾਂਜੀ।
ਹਾਂਜੀ, ਬੜੀ ਵੱਡੀ ਵੱਛੀ ਹੈ।
ਚਲੋ ਗਾਂ ਵੀ ਸਿਆਲਾਂ 'ਚ ਉਮੀਦ ਹੈ ਕਿ ਵੱਡੀਆਂ ਹੀ ਪਾਵਾਂਗੇ।
ਹਾਂਜੀ, ਅਸੀਂ ਵੀ ਹਾਂ ਹਾਂ ਵੀਡੀਓ 'ਚ ਆਪਾਂ ਮਤਲਬ ਕੋਈ ਕਿਸੇ ਵੀਰ ਨੇ ਲੈਣੀ ਵੀ ਹੈ ਨਾ, ਤੇ ਆਪਣੇ ਕੋਲ ਬਾਹਰ ਜਿੱਦਾਂ ਕੱਚੀਆਂ ਵੱਛੀਆਂ ਹੁੰਦੀਆਂ ਵੀ ਆ, ਕੋਈ ਵੀਰ ਆਪਣੇ ਕੋਲ ਆਣ ਕੇ ਸੰਪਰਕ ਵੀ ਕਰ ਸਕਦਾ ਆਪਣੇ ਨਾਲ, ਇਹ ਨਹੀਂ ਕੋਈ ਗੱਲ।
ਹਾਂਜੀ। ਤੇ ਆਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਹਰਪ੍ਰੀਤ ਜੀ ਉਹਨਾਂ ਦੇ ਦੱਸਣ ਮੁਤਾਬਕ ਵੇਖ ਲਓ, ਇਹਦਾ ਵੱਛੀ ਦਾ ਵੀ ਫਾਰਮ ਵਾਲੀਆਂ ਵੱਛੀਆਂ ਦੀ ਇਹ ਕੁਆਲਿਟੀ ਵੇਖ ਲਓ, ਬਹਾਨਾ ਕਿੱਥੋਂ ਸ਼ੁਰੂ ਹੁੰਦਾ। ਨਹੀਂ ਤੇ ਕਈ ਐਵੇਂ ਇੱਥੇ ਇੱਥੇ ਇਹਨਾਂ ਚੀਜ਼ਾਂ 'ਚ ਵੱਜਦੇ ਫਿਰਦੇ ਬਹਾਨੇ, ਉਹਨਾਂ ਦਾ ਫਾਇਦਾ ਕੋਈ ਨਹੀਂ।
ਹਾਂਜੀ ਹਾਂਜੀ।
ਥਣ ਵੇਖ ਲਓ ਵੱਛੀ ਨੂੰ ਕਿੱਡਾ ਵਧੀਆ ਲੱਗਾ ਜੀ, ਆਹ ਢਿੱਲਾਂ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹਦੇ ਨਾਲ ਹੁਣ ਹਰਪ੍ਰੀਤ ਜੀ ਮਤਲਬ ਪਤਾ ਨਹੀਂ ਤੇਰਾਂ ਨੂੰ ਘਰੇ ਆਂਦੇ ਕਿ ਚੌਦਾਂ ਨੂੰ ਦਿਨ ਪੂਰੇ ਹੋਣੇ ਆ, ਸੋਲਾਂ ਨੂੰ ਘਰੇ ਆਂਦੇ, ਇੱਥੇ ਖਾਂਦੇ।
ਠੀਕ ਹੈ।
ਮੰਨ ਲਓ ਵੀ ਇਹਦੇ ਹਫਤਾ ਅਸੀਂ ਕਹਿ ਦਾਂਗੇ ਵੀ ਅੰਦਾਜ਼ੇ ਨਾਲ ਵੀ ਲੈ ਜੂਗੀ ਵੱਛੀ ਮਾਂ।
ਅਜੇ ਰਮਾਨ ਹਫ਼ਤਾ ਲੈ ਜਾਊਗੀ।
ਹਾਂਜੀ, ਇਹਨੇ ਪੰਜੀ ਲੀਟਰ ਪਹਿਲਾਂ ਨੇ ਵੱਛੀ ਨੇ ਦੁੱਧ ਚਵਾਇਆ ਹਰਪ੍ਰੀਤ ਜੀ।
ਅੱਛਾ, ਤੋਰ ਦਈਏ ਫਿਰ।
ਹਾਂਜੀ, ਅਜੇ ਦੰਦੀਆਂ ਨਹੀਂ ਇਹਨੇ ਬਰਾਬਰ ਕੀਤੀਆਂ ਜੀ।
ਠੀਕ ਆ।
ਹਾਂਜੀ,
ਇਹ ਮਤਲਬ ਪੂਰੀ ਜਵਾਨ ਨਹੀਂ ਹੋਈ।
ਪੂਰੀ ਜਵਾਨੀ ਅਜੇ ਹੋਈ ਜੀ।
ਹਾਂ, ਦੇਖ ਸਕਦੇ ਜੀ, ਅਜੇ ਢਿੱਲਾਂ ਢੁੱਲਾਂ ਹਵਾਨੇ 'ਚ ਪੂਰੀਆਂ ਵਾ।
ਹਰਪ੍ਰੀਤ ਜੀ ਇੱਧਰ ਵੇਖੋ, ਇਹ ਨਹੀਂ ਕੋਈ ਵੀ ਇਹ ਲੱਤਾਂ ਵਾਲੀਆਂ ਜਾਂ ਇੱਧਰ ਵੇਖੋ, ਜਿੱਦਾਂ ਮਰਜ਼ੀ ਕੋਈ ਬੈਠਾ ਰਵੇ ਥੱਲੇ।
ਹਾਂਜੀ। ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੀ ਇਹਦਾ ਵੀ ਓਨਾ ਹੀ ਆ, ਇਹਦਾ ਸੱਤਰ ਚੋਂ ਮਾਨ ਕਰਾਂਗੇ।
ਅੱਛਾ, ਸੱਤਰ।
ਮੁੱਲ ਪਝੱਤਰ ਅੱਸੀ ਜਿੰਨਾ ਮਰਜ਼ੀ ਕਰੀ ਜਾਓ, ਜੋ ਮਰਜ਼ੀ ਕੋਈ ਕਹੀ ਜਾਵੇ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਬਾਕੀ ਹਰ ਕਿਸੇ ਨੇ ਆਪਣਾ, ਅਸੀਂ ਨਹੀਂ ਇਹ ਗੱਲ ਕਹਿੰਦੇ ਵੀ ਲੋਕੀ ਇੰਨਾ ਮੁੱਲ ਪਾਉਂਦੇ ਜਾਂ ਇੰਨਾ ਪਾਉਂਦੇ, ਹਰ ਇੱਕ ਨੇ ਵੀਰ ਜੀ ਆਪੋ ਆਪਣੀ ਸਮਝ ਕਰਨੀ, ਸਿੱਧੀ ਜਿਹੜੀ ਗੱਲ ਆ, ਸਾਰੀਆਂ ਆਪਣੀਆਂ ਗੱਲਾਂ ਸਾਫ਼ ਹੈ ਵੀਰ ਜੀ।
ਆਪਣੇ ਸਮਝਣਾ ਪਾਉਣਾ ਵਾ ਨਾ ਜਿ। ਤੇ ਹੁਣ ਆ ਗਈ ਦੂਸਰੇ ਨੰਬਰ ਤੇ, ਤੀਸਰੇ ਤੇ। ਸੂਈ ਸਵਾਈ ਜੇ ਵੀ।
ਹਰਪ੍ਰੀਤ ਜੀ ਸੂਈ ਆ, ਇਹਦਾ ਬੱਚਾ ਵੇਖੀ ਯਾਰ, ਵੱਛੀ ਇਹਨੇ ਇਹਦੇ ਮਗਰ, ਵੱਛੀ ਇਹਦੇ ਮਗਰ ਆ, ਨਾੜੂ ਵੱਛੀ ਦਾ ਨਾਲ ਜੇ ਵੀਰ ਜੀ। ਅੱਜ ਚੌਥਾ ਦਿਨ ਚੜਿਆ ਜੇ ਸੂਈ ਨੂੰ, ਠੀਕ ਹੈ ਜੀ।
ਅੱਛਾ। ਅੱਛਾ।
ਬੋਲਾ ਲਾ ਲਓ, ਦੁੱਧ ਲਾ ਲਓ, ਕੋਈ ਜਿਸ ਤਰ੍ਹਾਂ ਕੋਈ ਮਰਜ਼ੀ ਲਾ ਲੇ। ਇਸ ਵਕਤ ਜਿਹੜਾ ਹੈਗਾ ਵਾ ਨਾ, ਜਿਹੜਾ ਤਿਆਰ ਹੈਗਾ ਇਸ ਵਕਤ, ਉਹ ਇਸ ਵਕਤ ਤੇਰਾਂ ਕਿਲੋ ਹਰਪ੍ਰੀਤ ਜੀ, ਜਿਹੜਾ ਹੋਊਗਾ ਪੰਦਰਾਂ ਕਿਲੋ, ਪਰ ਦੋ ਕਿਲੋ ਘੱਟ ਦੱਸਾਂਗੇ ਹਰ ਡੰਗਰ ਦਾ ਹੀ।
ਹਾਂਜੀ। ਤਿਆਰ ਜਿਹੜਾ। ਅੱਛਾ।
ਪਤਾ ਕਿਉਂ? ਸਾਡੇ ਕੋਲ ਜਿਸ ਤਰ੍ਹਾਂ ਕੋਈ ਡੰਗਰ ਲੈ ਜਾਂਦਾ ਨਾ, ਕਿਲੋ ਦੋ ਕਿਲੋ ਦਾ ਵੀਰ ਜੀ ਅਗਲੇ ਦੇ ਘਰ ਜਾ ਕੇ ਫਰਕ ਕੋਈ ਮਾਰਦਾ ਡੰਗਰ।
ਹਾਂਜੀ। ਉਹ ਸਫਰ ਸੁਫਰ 'ਚ ਗੱਡੀ ਚੜ੍ਹਦਾ ਵਾ।
ਤੁਹਾਨੂੰ ਵੀ ਇਹ ਗੱਲ ਦਾ ਪਤਾ, ਸਫ਼ਰ 'ਚ ਵੱਧ ਘੱਟ ਹੋ ਜਾਂਦਾ।
ਹਾਂਜੀ।
ਵੀਹ ਕਿਲੋ ਵੱਛੀ ਸਾਡੀ ਦੁੱਧ ਨਾ ਦਵੇ, ਤੁਹਾਡੀ ਵੀਡੀਓ ਦੇ ਵਿੱਚ ਕਹਿੰਦੇ ਆ, ਭਾਵੇਂ ਚਲੋ ਅਸੀਂ ਵੀਹ ਕਹਿੰਦੇ ਹਾਂ, ਅਠਾਰਾਂ ਕਿਲੋ ਦੀ ਸਾਡੇ ਕੋਲ ਭਾਵੇਂ ਕੋਈ ਗਰੰਟੀ ਲੈ ਜੇ ਨਾ।
ਅੱਛਾ। ਠੀਕ ਹੈ, ਖੜੇ ਕੋਈ ਸਾਂਭ ਵਾਲਾ ਪਰ ਸਾਂਭੇ ਵੀ।
ਹਾਂਜੀ, ਬਾਕੀ ਸਾਂਭ ਵਾਲਾ ਖੜੇ ਕੋਈ, ਇਹ ਨਹੀਂ ਵੀ ਜਾ ਕੇ ਮੇਰੇ ਨੂੰ ਲੀੜੇ ਪਾ ਕੇ ਤੇ ਮੁੜ ਕੇ ਤੁਰੇ ਫਿਰਨਾ, ਉਹ ਕੰਮ ਨਹੀਂ ਹੋਣਾ ਮੇਰਾ ਵੀਰ। ਇੱਧਰ ਵੇਖੋ, ਇੰਨੀਆਂ ਚਵਾਈਆਂ ਵੱਛੀ ਨੂੰ ਲੱਗੀਆਂ ਨਾ, ਕੋਈ ਹਿਸਾਬ ਹੀ ਕੋਈ ਨਹੀਂ। ਬਹੁਤ ਜ਼ਿਆਦਾ ਸਾਫ਼ ਹੈ ਵੱਛੀ ਹਰਪ੍ਰੀਤ ਜੀ, ਜਿੱਦਾਂ ਮਰਜ਼ੀ ਕੋਈ ਚੋਵੇ, ਦੋ ਤਿੰਨ ਟਾਈਮ ਕੋਈ ਤਸੱਲੀ ਕਰੇ ਆਪਣੀ, ਠੀਕ ਹੈ ਨਾ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ ਭਾਜੀ, ਵਧੀਆ ਵੀਰ ਜੀ ਵਧੀਆ। ਮੈਂ ਨਾ ਵੀਡੀਓ ਬਣਾਉਣ ਡਿਆ ਜੀ, ਆ ਜਾਓ ਤੁਸੀਂ ਭਿੰਡੀਆਂ ਆ ਜਾਓ, ਆ ਜਾਓ, ਆ ਜਾਓ। ਭਿੰਡੀਆਂ ਖਾਸ ਹੀ ਆਉਣਾ ਤੁਸੀਂ, ਆ ਜਾਓ। ਭਿੰਡੀ ਆਣ ਕੇ ਮੈਨੂੰ ਫੋਨ ਕਰ ਲਿਓ ਨਾ ਤੁਸੀਂ, ਕੋਈ ਨਹੀਂ, ਮੈਂ ਤੁਹਾਨੂੰ ਆਪਣੀ ਪ੍ਰੋਪਰ ਲੋਕੇਸ਼ਨ ਪਾ ਦੇਣਾ, ਕੋਈ ਗੱਲ ਨਹੀਂ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀ ਜਾਈਏ, ਇਹ ਵੱਛੀ ਸੱਠ ਹਜ਼ਾਰ ਦੇ ਦਾਂਗੇ, ਉਹ ਚੋਂ ਤੁਸੀਂ ਜੋ ਮਾਨ ਕਰਾਉਣਾ ਕਰਦਾ।
ਸੱਠ ਹਜ਼ਾਰ ਦੀ, ਅਠਵੰਜਾ ਦੇ ਦਈਏ।
ਹਾਂਜੀ, ਪੰਜ ਹੀ ਛੱਡੀਏ, ਪਚਵੰਜਾ ਹਜ਼ਾਰ ਰੁਪਏ ਦੀ ਦੇ ਉਹ ਚੋਂ ਵੀ ਜਿੰਨਾ ਫੁੱਲ ਮਾਨ ਹੋ ਸਕਿਆ।
ਅਠਵੰਜਾ ਦੀ, ਪੰਜ ਹੀ। ਅੱਛਾ, ਪਚਵੰਜਾ ਦੀ
ਪਰ ਇਹ ਵੇਖ ਲਓ, ਹਰ ਕੋਈ ਵੀਰ ਇਹ ਨਾ ਕਿਹਾ ਕਰੇ ਵੀ ਯਾਰ ਫਲਾਣੇ ਥਾਂ ਤੇ ਵੀਹ ਕਿਲੋ ਵਾਲੀ ਗਾਈ ਸਾਨੂੰ ਪੰਜਾਹ ਹਜ਼ਾਰ ਦੀ ਮਿਲਣ ਡਈ ਹੈ, ਪੰਤਾਲੀ ਦੀ ਮਿਲਣ ਡਈ ਹੈ।
ਤੋ। ਹਾਂਜੀ
ਪਰ ਆਰਡਰ ਵੇਖ ਲਿਓ ਮੇਰੀਆਂ ਕਿਸੇ ਵੀ ਗਾਈਆਂ ਦੇ ਵੀ ਐਂ ਠਾਂ ਨਹੀਂ ਲਮਕਦਾ ਫਿਰੂਗਾ।
ਹਾਂ ਹਾਂਜੀ ਹਾਂਜੀ ਹਾਂਜੀ
ਇਹ ਗੱਲ ਹੈਗੀ ਜੇ ਵੀ ਮੈਂ ਆਪ ਡਾਕਟਰ ਹਾਂ, ਤੁਹਾਨੂੰ ਪਤਾ ਕੁਆਲਿਟੀ ਵਾਲੀ ਚੀਜ਼। ਇੱਧਰ ਵੇਖੋ, ਇਹਦਾ ਵੀ ਬਹਾਨਾ ਉੱਥੋਂ ਸ਼ੁਰੂ ਹੋਣ ਡਿਆ ਤੇ ਇੱਥੇ ਰਹੂ।
ਵੀਰ ਜਾਨੀ ਆਪ ਖੁਦ ਵੈਟਰਨਰੀ ਦੇ ਡਾਕਟਰ ਆ।
ਹਾਂ, ਆਹ ਵੇਖ ਲਓ, ਬਹਾਨਾ ਇੱਥੇ ਰਹੂਗਾ। ਜਿਹੜਾ ਐਂ ਵੱਜਦਾ ਫਿਰਨਾ, ਤੁਹਾਨੂੰ ਪਤਾ ਉਹਨੂੰ ਬਦੋ ਬਦੀ ਬਿਮਾਰੀ ਲੱਗਣੀ ਉਹ ਪਸ਼ੂ ਨੂੰ।
ਤੇ ਹੁਣ ਇੱਕ ਆ ਜਰਸੀ ਬੜੀ ਪਿਆਰੀ ਜੀ ਜੀ।
ਹਰਪ੍ਰੀਤ ਜੀ, ਇਹ ਵੱਛੀ ਨਾ ਆਪ ਗੱਭਣ ਲਈ ਸੀ ਜੀ, ਠੀਕ ਹੈ ਜੀ।
ਹਾਂਜੀ,
ਇਹਦਾ ਬੱਚਾ ਮਰ ਗਿਆ ਵਾ।
ਠੀਕ ਹੈ।
ਆਪਾਂ ਜਿੰਨੀਆਂ ਪਾਉਣੀਆਂ ਮਤਲਬ ਬੱਚਿਆਂ ਤੋਂ ਬਿਨਾਂ ਵਾਲੀਆਂ, ਬੱਚਿਆਂ ਤੋਂ ਬਿਨਾਂ ਵਾਲੀਆਂ, ਤੁਸੀਂ ਵੀ ਇਸ ਗੱਲ ਦੇ ਗਵਾਹ ਜੇ, ਠੀਕ ਹੈ ਕਿ ਨਹੀਂ?
ਹਾਂਜੀ,
ਆਹ ਵੇਖ ਲਓ ਇੱਧਰ, ਸੀਲ ਠੰਡੀ। ਦੁੱਧ ਹੋਊਗਾ ਦਸ ਕਿਲੋ, ਆਪਾਂ ਦੱਸਾਂਗੇ ਅੱਠ ਕਿਲੋ, ਠੀਕ ਹੈ ਜੀ।
ਤੋਰੀਏ ਫਿਰ ਇਹਨੂੰ। ਹਾਂਜੀ, ਅੱਛਾ,
ਇਹ ਵੱਛੀ ਨੇ ਸੱਜਰ ਮਤਲਬ ਹੁਣ ਇਹਨੂੰ ਸੂਈ ਨੂੰ ਲਾ ਲਓ ਮਹੀਨਾ ਡੇਢ, ਡੇਢ ਕੁ ਮਹੀਨਾ ਹੋ ਗਿਆ ਉਹ, ਡੇਢ ਮਹੀਨਾ ਹੋ ਗਿਆ, ਬੱਚਾ ਮਰ ਗਿਆ। ਸਾਡੇ ਕੋਲ ਇਹਦੀ ਵੀਡੀਓ ਗੱਭਣ ਦੀ ਹੈਗੀ ਹੈ ਨਾ, ਗੱਭਣ ਦੀ ਵੀਡੀਓ ਸਾਡੇ ਕੋਲ ਹੈਗੀ ਆ ਹਰਪ੍ਰੀਤ ਜੀ, ਠੀਕ ਹੈ ਨਾ।
ਠੀਕ ਹੈ।
ਭਾਵੇਂ ਕੋਈ ਤਿੰਨ ਟਾਈਮ ਚੋਲੇ, ਇਹਦੇ ਕੋਲ ਅਸੀਂ ਸਤਾਰਾਂ ਕਿਲੋ ਦੁੱਧ ਚੋਇਆ ਇਹ।
ਅੱਛਾ
ਜਦੋਂ ਇਹਦਾ ਬੱਚਾ ਮਰ ਗਿਆ, ਸਿਰਫ ਵੱਛੀ ਨੂੰ ਇੱਕ ਦੋ ਦਿਨ ਬੁਖਾਰ ਹੋਇਆ ਤੇ ਵੱਛੀ ਡਾਊਨ ਹੋ ਗਈ, ਠੀਕ ਹੈ।
ਅੱਛਾ,
ਮੁੜ ਕੇ ਇਹ ਬੜੀ ਜ਼ਿਆਦੀ ਰਾਜੀ ਸੀ, ਗੱਭਣ ਦੀ ਸਾਡੇ ਕੋਲ ਵੀਡੀਓ ਵੀ ਹੈਗੀ ਆ, ਠੀਕ ਹੈ।
ਠੀਕ ਹੈ,
ਹੁਣ ਮਤਲਬ ਇਹ ਦੁੱਧ ਤੇ ਆਉਂਦੀ ਜਾਂਦੀ ਆ ਦਿਨੋਂ ਦਿਨ ਹੀ, ਪਰ ਆਪਾਂ ਹੁਣ ਲਈ ਤੇ ਆਪ ਬੜੀ ਮਹਿੰਗੀ ਹਰਪ੍ਰੀਤ ਜੀ।
ਠੀਕ ਹੈ,
ਚੰਗ ਇਹ ਲਈ ਇਹ ਵੀ ਫਾਰਮ ਚੋਂ ਹੀ, ਆਹ ਵੇਖ ਲਓ ਸਤਾਈ ਨੰਬਰ ਟੈਗ ਪਿਆ, ਠੀਕ ਆ।
ਠੀਕ ਹੈ।
ਲਈ ਇਹ ਵੀ ਫਾਰਮ ਚੋਂ, ਫੇਸ ਫੂਸ ਵੇਖ ਲਓ ਕਿੰਨਾ ਚੰਗਾ ਵਾ।
ਹਾਂਜੀ, ਠੀਕ ਹੈ।
ਪਰ ਹੁਣ ਅਸੀਂ ਘਟਾ ਕੇ ਦੇਣੀ ਆ।
ਇਹ ਆ ਵੀ ਉਦੋਂ ਥੋੜੀ ਜਿਹੀ ਡਾਊਨ ਹੋ ਗਈ ਸੀ ਤੇ ਹੁਣ ਸੈੱਟ ਹੋ ਗਈ ਹੈ ਪੂਰਾ।
ਹਾਂ, ਹੁਣ ਅਸੀਂ ਘੱਟ ਹੁਣ ਘਾਟੇ, ਇਹ ਤੁਸੀਂ ਵੇਂਦੇ ਰਹੇ ਇੱਥੇ ਸਾਡੇ ਕੋਲ ਰਹੀ ਆ, ਅਸੀਂ ਹੁਣ ਘਾਟੇ ਨਾਲ ਦੇਣੀ ਆ ਹਰਪ੍ਰੀਤ ਜੀ, ਠੀਕ ਹੈ ਜੀ।
ਹਾਂਜੀ, ਤੋਰੋ ਫਿਰ ਹੁਣ।
ਆਪ ਤੇ ਬੜੀ ਮਹਿੰਗੀ ਵੱਛੀ ਲਈ।
ਚਲੋ ਹੁਣ ਤੇ ਹੁਣ ਦੇ ਹਿਸਾਬ ਨਾਲ ਹੀ ਜਾਣੀ ਆ।
ਹਾਂਜੀ, ਹੁਣ ਹੁਣ ਦੇ ਹਿਸਾਬ ਨਾਲ ਦੇਣੀ, ਪਰ ਕੋਈ ਸਾਂਭ ਵਾਲਾ ਲੈ ਜੂ ਨਾ ਤੇ ਉਹ ਮੰਨ ਲਓ ਵੀ ਆਪਣੀ ਵੀਹਾਂ ਦਿਨਾਂ ਦੇ ਵਿੱਚ ਵਿੱਚ ਪੰਦਰਾਂ ਤੇ ਦੁੱਧ ਇਹ ਫੇਰ ਹੋਣਾ ਪੰਦਰਾਂ ਸੋਲਾਂ ਕਿਲੋ ਕਰ ਜੂਗੀ।
ਹਾਂਜੀ, ਠੀਕ ਆ।
ਹਾਂਜੀ, ਇਹ ਪੰਦਰਾਂ ਸੋਲਾਂ ਕਿਲੋ ਫੇਰ ਤੁਹਾਨੂੰ ਪਤਾ ਵੀ ਹੁਣ ਸਿਆਲ ਆ ਗਿਆ, ਗਾਂ ਦੁੱਧ ਵਧਣਾ ਹੀ ਵਧਣਾ।
ਹੂੰ ਹੂੰ
ਆਹ ਵੇਖ ਲਓ ਜੀ, ਆਹ ਗੱਬਨ ਦੀ ਵੀਡੀਓ ਵੱਛੀ ਦੀ ਕਿੰਨੀ ਬਣੀ ਆ ਸਾਡੇ ਘਰ ਦੀ ਵੀਡੀਓ।
ਆ ਗੱਬਨ ਦੇ ਵੀ ਇਹਨਾਂ ਦੇ ਵੀਰ ਜੀ ਉਹਨਾਂ ਦੇ ਘਰ ਦੀ ਵੀਡੀਓ
ਹਾਂ, ਤੇ ਵੇਖ ਲਓ ਵੀ ਕਿੰਨੀ ਬਣੀ ਵੱਛੀ,
ਅਜੇ। ਹਾਂ ਦੇਖ,
ਆਹ ਕਿੰਨੀ ਥੱਲਿਓਂ ਫਸੀ ਸੀ, ਆਹ ਨਾਲ ਦੇ ਨੇ ਫੜੀ ਇਹਨੇ।
ਠੀਕ ਹੈ ਜੀ। ਤੇ ਆ ਥਣ ਵੀ ਇਹਦੇ ਦੇਖ ਸਕਦੇ ਜੀ ਇੱਕ ਵਾਰੀ ਲੱਗ ਤੇ।
ਤੇ ਠੰਡੀ ਇੰਨੀ ਜ਼ਿਆਦੀ ਹੈ ਵੀ ਭਾਵੇਂ ਇਹਨੂੰ ਇੱਧਰ ਵੇਖੋ ਪੁੱਠੇ ਬੰਨੇ ਬਹਿ ਰਹੋ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਵੱਛੀ ਦਾ ਜਿੰਨਾ ਮਰਜ਼ੀ ਕਰੀਏ,
ਹਾਂਜੀ,
ਵੱਛੀ ਆਪਾਂ ਪੰਜੀ ਹਜ਼ਾਰ ਦੀ ਦੇ ਦੇਣੀ।
ਪੰਜੀ ਹਜ਼ਾਰ ਦੀ।
ਪਰ ਇਹ ਵੇਖ ਲਓ ਵੀ ਕਿੱਡੀ ਵੱਛੀ ਆ, ਕਿੱਥੇ ਮੇਰੇ ਆਉਣ ਡਈ ਆ। ਆਹ ਚੀਜ਼ਾਂ ਨਹੀਂ ਲੋਕ ਵਹਿੰਦੇ ਵੀ ਵਪਾਰੀ ਨੂੰ ਜਦੋਂ ਘਾਟਾ ਪੈਂਦਾ।
ਹਾਂਜੀ,
ਅਠਵੰਜਾ ਹਜ਼ਾਰ ਦੀ ਵੱਛੀ ਖਰੀਦੀ ਆ ਹਰਪ੍ਰੀਤ ਜੀ, ਠੀਕ ਹੈ ਕਿ ਨਹੀਂ?
ਠੀਕ ਆ।
ਤੇ ਕਿੱਧਰ ਨੂੰ ਵੇਚਣਾ ਹੈ?
ਚਲੋ ਘਾਟੇ ਵਾਧੇ ਵੀ ਨਾਲ ਹੀ ਆ।
ਚਲੋ ਇਹ ਕੋਈ ਵੀਰ ਸਾਂਭਣ ਵਾਲਾ ਲੈ ਜਾਊਗਾ ਨਾ, ਇਹ ਉਹਦੀ ਅਠਵੰਜਾ ਦੀ ਬਣ ਜਾਣੀ ਦਸਵੇਂ ਵੀਹ ਪੰਦਰਵਾਂ ਦਿਨਾਂ ਨੂੰ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਇੱਕ ਝੋਟੀ, ਚਾਰ ਦੰਦ ਝੋਟੀ ਆ।
ਚੌਗੀ ਝੋਟੀ ਹਰਪ੍ਰੀਤ ਜੀ। ਹਾਂਜੀ,
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹਰਪ੍ਰੀਤ ਜੀ ਉਹ ਇਹਦਾ ਪੰਜਰੇ 'ਚ ਕੱਟਾ ਜੇ, ਇਹਨੂੰ ਭਾਵੇਂ ਕੋਈ ਮਹੀਨਾ ਲਾ ਲੇ, ਭਾਵੇਂ ਕੋਈ ਵੀਹ ਦਿਨ ਲਾ ਲੇ, ਆਪਾਂ ਨਹੀਂ ਹੱਥੀਂ ਸਵਾਈ।
ਅੱਛਾ,
ਸਿੱਧੀਆਂ ਆਪਣੀਆਂ ਖਰੀਆਂ ਗੱਲਾਂ 'ਚ ਮਹੀਨੇ ਤੋਂ ਲਾਗੇ ਬੰਨੇ ਹੋ ਗਿਆ ਇਹਨੂੰ ਸੂਈ ਨੂੰ, ਸਿੱਧੀ ਜਿਹੜੀ ਗੱਲ ਆ।
ਤੇ ਦੁੱਧ?
ਤੇ ਦੁੱਧ ਜਿਹੜਾ ਆ ਵਕਤ ਇਹਦੇ ਕੋਲ ਤਿਆਰ ਹੈ ਨਾ, ਇਹ ਉਧਰ ਦੀਆਂ ਮਈਆਂ ਦੇ ਨਾਲ ਹੀ ਕੱਟੀ ਆਈ ਸੀ। ਦੁੱਧ ਜਿਹੜਾ ਐਤਕੀ ਹੁਣ ਜਿਹੜਾ ਇਹਦੇ ਕੋਲ ਹੈਗਾ ਵਾ ਨਾ, ਕੋਈ ਦਸ ਕਿਲੋ ਜਿਸ ਤਰ੍ਹਾਂ ਮਰਜ਼ੀ ਠੰਡਾ ਠੁੰਡਾ ਕਰਕੇ ਨੌ ਸਾਡੇ ਕੋਲ ਮਿਲ ਜੇ, ਠੀਕ ਹੈ ਨਾ।
ਠੀਕ ਹੈ, ਠੀਕ ਹੈ,
ਐ ਆਪਾਂ ਹੋਊਗਾ ਵੱਧ ਹੀ ਫੇਰ ਦੋ ਲੀਟਰ ਦੱਸਣਾ ਵੀ ਮਤਲਬ ਹੋਊਗਾ ਇਹਦੇ ਕੋਲ ਬਾਰਾਂ ਕਿਲੋ ਹੀ, ਪਰ ਆਪਾਂ ਦਸ ਕਿਲੋ ਕਹਿ ਕੇ ਦਵਾਂਗੇ।
ਠੀਕ ਹੈ। ਤੋਰੋ ਫਿਰ ਇੱਕ ਵਾਰੀ, ਲੈ ਜਾਓ, ਇੱਕ ਵਾਰੀ ਸਿੱਧੀ ਲੈ ਜਾਓ।
ਹਾਂਜੀ, ਥੋੜਾ ਰੱਸੇ ਦਾ ਬੜਾ ਕਰਦੀ ਜੇ ਇਹ।
ਝੱਬੂ ਦਾ ਕਰਦੀ ਥੋੜਾ ਜਿਹਾ।
ਉਧਰਲੀਆਂ ਮਈਆਂ ਨਾ ਹਰਿਆਣੇ ਵਾਲੀਆਂ, ਇਹ ਤੁਹਾਨੂੰ ਪਤਾ ਸੰਗਲ ਹੀ ਪਾਉਂਦੀਆਂ ਨੇ, ਉਧਰ ਸੰਗਲ ਹੀ ਪਏ ਹੁੰਦੇ ਆ।
ਹਾਂਜੀ, ਚਲੋ ਆ ਜਾਓ, ਲੈ ਆਓ।
ਤੇ ਮੈਂ ਆ ਹੁਣ ਵੀਡੀਓ ਦੇ ਕਰਕੇ ਇਹਨੂੰ ਧਲਿਆਰਾ ਫੇਰ ਪਾਇਆ ਜੇ ਬਣਾ ਕੇ ਨਵਾਂ, ਆਹ ਵੇਖੋ ਧਲਿਆਰੇ ਦਾ ਬੜਾ ਕਰਦੀ।
ਇਹ ਮੱਝਾਂ ਜ਼ਿਆਦੀਆਂ ਸੰਗਲਾਂ ਨਾਲ ਗਿੱਧੀਆਂ ਹੁੰਦੀਆਂ ਕਈ ਵਾਰੀ।
ਹਾਂਜੀ ਹਾਂਜੀ,
ਤੇ ਆਹ ਜਿਹੜਾ ਇਹਦਾ ਬੱਚਾ ਜੇ,
ਕੱਟਾ ਵਾ ਹਰਪ੍ਰੀਤ ਜੀ ਬੜੇ ਚੰਗੇ ਟੀਕੇ ਦਾ ਵਾ। ਇਹਨੂੰ ਕੋਈ
ਤੇ ਝੋਟੀ ਦਾ ਮੁੱਲ ਫਿਰ ਦੱਸ ਦਈਏ ਆਪਾਂ।
ਝੋਟੀ ਹਰਪ੍ਰੀਤ ਜੀ ਰਾਤੀ ਨਾ ਇਹ ਵੀਰ ਆਪਣਾ ਇੱਥੋਂ ਏਅਰਪੋਰਟ ਤੋਂ ਆ ਕੋਈ, ਉਹਨੇ ਚਵਾਈ ਆ ਜੀ ਹਰਪ੍ਰੀਤ ਜੀ, ਉਹਦਾ ਨਾ ਡੇਅਰੀ ਦਾ ਕੰਮ ਆ।
ਹਾਂਜੀ,
ਉਹ ਡੇਅਰੀ ਤੋਂ ਵਿਹਲਾ ਹੋ ਕੇ ਸਾਡੇ ਕੋਲ ਸਾਢੇ ਅੱਠ ਵਜੇ ਆਇਆ ਇਹ ਰਾਤੀ, ਸਾਢੇ ਅੱਠ ਵਜੇ ਰਾਤੀ ਸਾਡੇ ਕੋਲ ਚਵਾ ਗਿਆ ਸੀ।
ਠੀਕ ਆ।
ਚਲੋ ਹੁਣ ਵੀ ਇੰਨਾ ਕੁ ਟਾਈਮ ਹੋ ਹੀ ਗਿਆ। ਤੇ ਮੁੱਲ ਹਰਪ੍ਰੀਤ ਜੀ ਦਾ ਜਿੰਨਾ ਮਰਜ਼ੀ ਕਰੀ ਜਾਈਏ ਕੱਟੀ ਦਾ, ਨੱਬੇ ਹਜ਼ਾਰ ਦੀ ਕੱਟੀ ਦੇ ਦਾਂਗੇ।
ਨੱਬੇ ਹਜ਼ਾਰ ਦੀ
ਪਰ ਵੇਖ ਲਓ ਵੀ ਕੱਟੀ ਕਿਸ ਤਰ੍ਹਾਂ ਦੀ ਆ, ਖੁੱਲੀ ਜੇ ਤਾਂ ਕੋਈ ਵੀਰ ਇੱਕ ਨਾ ਫੋਨ ਲਾਵੇ।
ਛੋਟ ਛਾੜ ਵਿੱਚੋਂ ਕਰ ਦੋਗੇ
ਪਰ ਇਹ ਵੀ ਜੇ ਚੌਗੀ ਹੋਵੇ ਤੇ ਕੋਈ ਸਾਡੇ ਕੋਲ ਮੂੰਹ ਥੋੜਾ ਮਤਲਬ ਫੜਾਉਣ ਲੱਗਿਆ ਉਹ ਕਰਦੀ ਹੈ, ਜਾਂ ਦੁੱਧ ਇਹਨਾਂ ਦੋ ਟਾਈਮ ਭਾਵੇਂ ਕੋਈ ਚਵਾਲੇ, ਭਾਵੇਂ ਕੋਈ ਧਾਰ ਨਾ ਮਾਰੇ, ਜਿਹੜਾ ਬੰਦਾ ਧਾਰ ਨਾ ਮਾਰੂ ਉਹਨੂੰ ਮੈਂ ਗਾਰੰਟੀ ਦਊਂਗਾ, ਤੁਹਾਡੀ ਵੀਡੀਓ 'ਚ ਡਿਆਂ ਕਹਿਣਾ।
ਤੇ ਬਾਕੀ ਇਹ ਆ। ਹਾਂਜੀ ਹਾਂਜੀ, ਠੀਕ ਹੈ। ਤੇ ਬਾਕੀ ਇਹ ਵੀ ਵੈਸੇ ਇੱਥੋਂ ਹੀ ਇੱਥੋਂ ਹੀ ਚਵਾਈ ਕਰਕੇ ਖੜਨੀ ਚਾਹੀਦੀ ਆ।
ਤੇ ਕੱਦ ਕੁੱਦ ਵੇਖ ਲਓ ਕਿੰਨਾ ਕੱਟੀ ਦਾ।
ਗਰੰਟੀ ਗਰੰਟੀ ਤੇ ਵੈਸੇ ਸਾਹ ਵਾਲੀਆਂ ਚੀਜ਼ਾਂ ਦੀ ਕਾਹਦੀ ਹੁੰਦੀ ਆ,
ਪਰ ਉਹਦਾ ਉਹ ਉਹਦਾ ਤਾਂ ਇਹ ਹੋ ਜਾਂਦਾ ਨਾ, ਜਿਹੜਾ ਬੰਦਾ ਇੱਥੋਂ ਚਵਾਈ ਕਰ ਲੈਂਦਾ ਉਹਦਾ ਫਿਰ ਸਾਡੀ ਸਿਰਦਰਦੀ ਖਤਮ ਹੋ ਜਾਂਦੀ।
ਉਹ ਉਹ ਸਭ ਤੋਂ ਵਧੀਆ ਗੱਲ।
ਹੁਣ ਸਾਰੇ ਲੋਕੀ ਨਹੀਂ ਵੀ ਹੈਗੇ ਇਸ ਤਰ੍ਹਾਂ ਦੇ ਹਰਪ੍ਰੀਤ ਜੀ, ਕਈ ਲੋਕੀ ਵਿਸ਼ਵਾਸ ਵੀ ਕਰਦੇ ਆ।
ਪਰ ਅਸੀਂ ਤੇ ਇਹੀ ਕਹਿੰਦੇ ਆ ਵੀ ਆਪਣੀ ਦੋ ਟਾਈਮ ਚਵਾਈ ਅਗਲੇ ਦੇ ਘਰੇ ਕਰਕੇ ਖੜੋ।
ਉਹਦੇ ਵੀਰ ਜੀ ਤਸੱਲੀ ਵੇਖੋ, ਜਿਹੜਾ ਬੰਦਾ ਤਸੱਲੀ ਕਰ ਲੈਂਦਾ, ਜਿਹਨੇ ਪੈਸੇ ਖਰਚੇ ਉਹਦਾ ਹੱਕ ਵੀ ਬਣਦਾ ਤਸੱਲੀ ਕਰਨ ਦਾ, ਉਹ ਵੀਰ ਜੀ ਕਰੇ ਤਸੱਲੀ।
ਹਾਂਜੀ ਹਾਂਜੀ, ਆਪਣੀ ਦੋ ਟਾਈਮ ਚਲੋ।
ਆ ਵੀਰ ਜੀ ਕੱਟਾ ਇੱਕ ਆਪਾਂ ਪਾਉਣਾ ਜੀ।
ਤੇ ਅਜੇ ਕੱਟਾ ਰਹਿ ਗਿਆ ਜੀ।
ਹਾਂ, ਇਹ ਹਰਪ੍ਰੀਤ ਜੀ ਅਰੇ ਪੰਦਰਾਂ ਮਹੀਨੇ ਦਾ ਬੱਚਾ ਵਾ ਜੀ, ਐਮ ਉਨੱਤੀ ਦਾ ਵਾ ਜੀ।
ਅੱਛਾ, ਠੀਕ ਆ।
ਹਾਂਜੀ, ਕੋਈ ਆਪਣਾ ਭਾਵੇਂ ਜਿਸ ਤਰ੍ਹਾਂ ਮਰਜ਼ੀ ਡੋਪ ਟੈਸਟ ਕਰਾਵੇ, ਜੋ ਮਰਜ਼ੀ ਕਰਾਵੇ, ਠੀਕ ਹੈ ਜੀ।
ਤੇ ਇਹਦਾ ਮੁੱਲ ਫਿਰ?
ਹਾਂਜੀ, ਇਹਦਾ ਨਾ ਹਰਪ੍ਰੀਤ ਜੀ ਸਾਡੇ ਪਿੰਡ ਹੀ ਮੱਝ ਆ, ਮੱਝ ਕੋ ਆਇਆ ਵਕਤ ਉੱਨੀ ਕਿਲੋ ਦੁੱਧ ਤਿਆਰ ਆ।
ਇਹਦਾ ਮੁੱਲ? ਹਾਂਜੀ ਹਾਂਜੀ
ਇਹ ਕੱਟਾ ਘਰ ਰੱਖਿਆ, ਤੁਸੀਂ ਵੀ ਵਾਹਵਾ ਚਿਰ ਤੋਂ ਵਹਿੰਦੇ ਜੇ।
ਹਾਂਜੀ
ਇਹ ਨਾ ਅਸੀਂ ਵੇਚਣਾ, ਮਤਲਬ ਕੋਈ ਮਜਬੂਰੀ ਆ ਤਾਂ ਕਰਕੇ ਵੀ ਮਾਲ ਅਸੀਂ ਸਾਡਾ ਇਰਾਦਾ ਵੀ ਹੁਣ ਸਿਆਲ ਗਾਈਆਂ ਗੋਈਆਂ ਜ਼ਿਆਦਾ ਆਇਆ ਕਰਨੀਆਂ ਬੰਨਣ ਕਰਕੇ।
ਹਾਂਜੀ।
ਇਹਦਾ ਸਾਨੂੰ ਮਤਲਬ ਅਜੇ ਖੀਰਾ ਹੀ ਆ ਇਹ, ਸਾਨੂੰ ਇਹਦਾ ਨਾ ਉਸ ਤਰ੍ਹਾਂ ਮਿਲਦਾ ਵਾ ਚੌਵੀ ਪੰਜੀ ਹਜ਼ਾਰ ਰੁਪਈਆ, ਮੈਂ ਤੁਹਾਨੂੰ ਝੂਠ ਨਹੀਂ ਮਾਰਨਾ।
ਹੈ ਵੀ ਖੀਰਾ ਜੀ।
ਅੱਛਾ,
ਦੋ ਨੰਬਰ 'ਚ ਆਹ ਵੇਖ ਲਓ, ਦੰਦ ਵੇਖ ਲਓ ਵੀ ਅਜੇ ਖੀਰਾ ਜੇ ਪਿਓਰ।
ਖੀਰਾ ਜੇ ਪਿਆ ਕਰੇ ਇੱਧਰ ਨੂੰ ਫੇਰ ਇੱਕ ਵਾਰੀ।
ਤੇ ਅਸੀਂ ਉਹ ਕੰਮ ਨਹੀਂ ਕਰਨਾ ਵੀ ਮੰਨ ਲਓ ਇਹਨੂੰ ਉਹ ਫਿਰ ਸਾਂਭਣ ਵਾਲਾ ਬੰਦਾ ਕੋਈ ਸਾਡੇ ਕੋਲ ਮੇਰਾ ਵੀਰ ਲੈ ਜੇ, ਉਹਨੂੰ ਦਵਾਂਗੇ ਜਿਹੜਾ ਗਰੰਟਡ ਸਾਂਭਣ ਵਾਲਾ ਵਾ, ਠੀਕ ਹੈ ਕਿ ਨਹੀਂ?
ਠੀਕ ਹੈ। ਆਹ ਦੇ ਸਾਡੇ ਦੰਦ ਨਹੀਂ ਤੋੜਿਆ ਕੋਈ।
ਹਾਂ, ਇਹੋ ਜਿਹੀ ਕੋਈ ਇੱਕ ਦੰਦ ਵੀ ਨਹੀਂ ਟੁੱਟਾ ਹੋਊ, ਠੀਕ ਹੈ ਕਿ ਨਹੀਂ?
ਹਾਂਜੀ,
ਉਹੋ ਜਿਹੀ ਗੱਲ ਅਸੀਂ ਪਹਿਲਾਂ ਕਹਿ ਦੇਣ ਲੱਗੇ ਵੀ ਮੇਰਾ ਵੀਰ ਕੋਈ ਸਾਡੇ ਕੋਲ ਧੋਖੇ ਭੁਲੇਖੇ ਨਾ ਨਾ ਖੜੇ, ਇਹ ਆਪਾਂ ਤੀਹ ਹਜ਼ਾਰ ਦਾ ਕੱਟਾ ਦੇ ਦੇਣਾ।
ਤੀਹ ਹਜ਼ਾਰ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਜੋ ਵੀ ਹੈ
ਆਹ ਨਾੜੂ ਵੇਖ ਲਓ ਦੂਜੀ ਗਾਂ ਦਾ, ਤੀਜੇ ਨੰਬਰ ਵਾਲੀ ਦਾ ਵੇਖ ਲਓ ਨਾੜੂ।
ਆ ਜਿਹੜੀ ਇੱਕ ਗਾਂ ਦਿਖਾਈ, ਤੀਜੇ ਨੰਬਰ ਵਾਲੀ ਗਾਂ, ਉਹਦੇ ਬੱਚੇ ਦਾ ਨਾੜੂ ਜਿਹੜਾ ਗਿੱਲਾ ਹੀ ਮਗਰ ਵੱਛੀ ਆ।
ਆਹ ਤੀਜੇ ਨੰਬਰ ਵਾਲੀ ਜਿਹੜੀ ਗਾਂ ਉਹਦਾ ਨਾੜੂ ਵੇਖ ਲਓ ਗਿੱਲਾ ਜਨਾਬ। ਹਾਂ, ਵੱਛੀ ਜੇ। ਹਾਂਜੀ,
ਤੇ ਆਪਣੀ ਤਸੱਲੀ ਕਰੋ ਤੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਕਰੋ।
ਜਿਸ ਤਰ੍ਹਾਂ ਮਰਜ਼ੀ ਕੋਈ ਦੋ ਦੋ।